ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਆ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਵਲੌਗ ਸ਼ੁਰੂ ਕਰਨ। ਤੇ ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਪੌਣੇ ਕੁ ਸੱਤ ਦਾ ਟਾਈਮ ਹੋ ਗਿਆ ਇੱਥੇ, ਸੱਤ ਵਜੇ ਦੇ ਦਸ ਪੰਦਰਾਂ ਮਿੰਟ ਰਹਿ ਗਏ। ਤੇ ਆਪਾਂ ਕੱਢੀ ਜਾਂਦੇ ਸੀ ਘਿਓ ਤੇ ਪਸ਼ੂਆਂ ਕੰਨੀ ਉੱਧਰੋਂ ਆਪਾਂ ਧਾਰਾਂ ਧੂਰਾਂ ਕੱਢ ਲਈਆਂ ਤੇ ਭਾਂਡੇ ਟਿੰਡੇ ਚੱਕ ਤੇ ਮੰਮੀ ਲਾਈ ਜਾਂਦੇ ਆ ਬੋਕਰ ਤੇ। ਬਸ ਮੈਂ ਜਾ ਕੇ ਹੁਣ ਹੁੰਨੀ ਆ ਗੋਹੇ ਵੱਲ, ਆਪਾਂ ਸਿੱਟਦੇ ਆ ਗੋਹਾ ਕੂੜਾ। ਤੇ ਮੈਂ ਕਿਹਾ ਚਲੋ ਅੱਜ ਸਾਰੇ ਭੈਣ ਭਰਾਵਾਂ ਨਾਲ ਆਪਾਂ ਮਾਰਨਿੰਗ ਦੇ ਕੰਮ ਧੰਦੇ ਸ਼ੇਅਰ ਕਰਦੇ ਆ। ਤੇ ਬਾਕੀ ਜੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ ਹਨਾ, ਤੇ ਆਪਣੇ ਵਲੌਗ ਦੀ ਵੇਟ ਕਰਦੇ ਆ। ਤੇ ਪਤਾ ਨਹੀਂ ਕੀ ਗੱਲ ਹੋ ਜਾਂਦੀ ਹੈ ਜੀ ਵੀ ਵੀ ਆਏ ਨਹੀਂ, ਅੱਗੇ ਤਾਂ ਐਂ ਹੁੰਦਾ ਸੀ ਵਧੀਆ ਵੀ ਵਲੌਗ ਬਣਾਈਏ ਹਨਾ, ਵਲੌਗ ਬਣਾਈਏ। ਹੁਣ ਪਤਾ ਨਹੀਂ ਕੀ ਵੀ ਜਿਵੇਂ ਹੌਸਲਾ ਜਿਹਾ ਨਹੀਂ ਪੈਂਦਾ, ਪਤਾ ਨਹੀਂ ਕੀ ਚੱਕਰ ਹੋ ਰਿਹਾ ਹੈਗਾ। ਤੇ ਚਲੋ ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਣੇ ਡੇਲੀ ਵਲੌਗ ਆਇਆ ਕਰਨ ਬਹੁਤ ਵਧੀਆ ਹੀ। ਤੇ ਆਪਾਂ ਕੱਢਦੇ ਸੀਗੇ ਘਿਓ, ਘਿਓ ਕੱਢ ਕੇ ਤੇ ਫਿਰ ਆਪਾਂ ਹੁੰਦੇ ਆ ਗੋਹੇ ਵੱਲ। ਜਸ਼ਨ ਆਪਣਾ ਪਿਆ। ਸਾਡੇ ਇੱਧਰ ਹਰਿਆਣੇ ਦੇ ਵਿੱਚ ਛੁੱਟੀਆਂ ਵਧਾਤੀਆਂ ਜੀ, ਉੱਨੀ ਤਰੀਕ ਤੱਕ ਛੁੱਟੀਆਂ ਕਰਤੀਆਂ। ਤੇ ਹੁਣ ਉੱਨੀ ਤਰੀਕ ਤੱਕ ਕਰਤੀਆਂ, ਵੀਹ ਨੂੰ ਸਕੂਲ ਲੱਗਣਗੇ, ਹੋਰ ਵਧਾਤੀਆਂ ਤਿੰਨ ਚਾਰ ਛੁੱਟੀਆਂ। ਤੇ ਜਵਾਕਾਂ ਨੂੰ ਚੜ੍ਹ ਗਿਆ ਚਾਅ। ਤੇ ਠੰਡ ਵੀ ਬਹੁਤ ਹੈ ਜੀ, ਬਹੁਤ ਜ਼ਿਆਦਾ ਠੰਡ ਹੈ, ਇੰਨੀ ਜ਼ਿਆਦਾ ਠੰਡ ਹੈ ਜਦੋਂ ਉੱਠਦੇ ਆ ਤੜਕੇ ਹੱਥ ਪੈਰ ਜਮਾਂ ਸੁੰਨ ਹੋ ਜਾਂਦੇ ਹੈਗੇ। ਜੇ ਤਾਂ ਬੰਦਾ ਕੰਮ ਲੱਗ ਜੇ ਤਾਂ ਭਖਿਆ ਰਹਿੰਦਾ ਹੈ ਨਾ, ਜਿਵੇਂ ਖਿੱਚ ਦਾ ਗੋਹੇ ਕੂੜੇ ਦਾ ਕੰਮ ਹੋ ਗਿਆ, ਬੱਕਰਵਾਰੀ ਦਾ ਹੋ ਗਿਆ। ਤੇ ਪਰ ਆ ਜਿਹੜੇ ਨਿੱਕੇ ਮੋਟੇ ਜਿਹੇ ਕੰਮ ਹੁੰਦੇ ਆ, ਬੜੇ ਹੱਥ ਠਰਦੇ ਆ, ਉਂਗਲਾਂ ਦੇ ਮੂਹਰੇ ਆਏ ਲਾਲ ਲਾਲ ਖੂਨ ਖੜ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਉਂਗਲਾਂ ਹੈਗੀਆਂ ਕਿ ਹੈ ਨਹੀਂ। ਅੱਗੇ ਮੰਮੀ ਦੇ ਆਖਣ ਵਾਂਗੂ ਝਾੜਨ ਵਾਲੀਆਂ ਹੋ ਜਾਂਦੀ। ਬਾਹਲੀ ਠੰਡ ਹੈ ਜੀ, ਹਜੇ ਅਠਾਰਾਂ ਉੱਨੀ ਤਰੀਕ ਤੱਕ ਦੱਸਿਆ ਵੀ ਹੋਰ ਐਵੇਂ ਹੀ ਠੰਡ ਪਊਗੀ ਪੂਰੀ। ਤੇ ਹੁਣ ਆਏ ਦੇਖੋ ਫਿਰ ਇਹ ਤੋਂ ਬਾਅਦ ਸੁਪਾ, ਬਾਕੀ ਇਹ ਤੋਂ ਬਾਅਦ ਧੁੱਪਾਂ ਤਾਂ ਪਾਉਣ ਲੱਗ ਜੂਗਾ, ਫਿਰ ਦਿਨਾਂ ਦਾ ਫਰਕ ਪੈ ਜਾਂਦਾ, ਦਿਨ ਨਿੱਘੇ ਹੋਣ ਲੱਗ ਜਾਂਦੇ ਆ। ਤੇ ਸਵੇ ਫਿਰ ਇਹ ਤੋਂ ਬਾਅਦ ਤਾਂ ਬਸ ਸਵੇਰ ਦੀ ਤੇ ਮਾੜੀ ਮੋਟੀ ਸ਼ਾਮ ਕੁ ਦੀ ਠੰਡ ਰਹਿ ਜੂਗੀ। ਠੰਡ ਤਾਂ ਬਹੁਤ ਜ਼ਿਆਦਾ, ਸਾਰੇ ਭੈਣ ਭਰਾ ਆਪਦਾ ਧਿਆਨ ਰੱਖੋ। ਕੱਲ੍ਹ ਮੈਂ ਜੱਸੇ ਨੂੰ ਬੂਟ ਦਵਾ ਕੇ ਲਿਆਈ ਸਕੂਲ ਵਾਲੇ, ਮੈਨੂੰ ਆਏ ਸੀ ਮੈਂ ਕਿਹਾ ਅੱਜ ਜਾਊਗਾ, ਪਰ ਹੱਥ ਨੇ ਮੈਸੇਜ ਆਇਆ, ਕਹਿੰਦੇ ਵੀ ਛੁੱਟੀਆਂ ਹੋਰ ਵਧਾਤੀਆਂ। ਪਹਿਲਾਂ ਵਾਲੇ ਬੂਟ ਵੀ ਉਹਦੇ ਭੀੜੇ ਹੋ ਗਏ ਤੇ ਵੀ ਉਹ ਵੀ ਨਾ ਪੁਰਾਣੇ ਜਿਹੇ ਹੋਏ ਪਏ, ਥੱਲੋਂ ਤਲਾ ਜਿਹੜਾ ਕਿ ਪੱਟਣ ਵਾਲੇ ਹੀ ਸੀ ਬਸ, ਉਹ ਹੋਏ ਪਏ ਸੀਗੇ, ਨਿੱਕੀਆਂ ਨਿੱਕੀਆਂ ਮੋਰੀਆਂ ਜਿਹੀਆਂ ਹੋਈਆਂ ਪਈਆਂ ਸੀ ਥੱਲੇ। ਤੇ ਮੈਂ ਕਿਹਾ ਚੱਲ ਇਹਨੂੰ ਵੀ ਦਵਾ ਦਿੰਦੀ ਹਾਂ। ਇੱਕ ਜਰਾਬਾਂ ਦਾ ਜੋੜਾ ਲੈ ਕੇ ਆਇਆ, ਮੈਂ ਕਿਹਾ ਸੁੱਕਦੇ ਨਹੀਂ।
ਤੇ ਦਵਾ ਕੇ ਤਾਂ ਆਏ ਲਿਆਏ ਸੀ ਵੀ ਅੱਜ ਸਕੂਲ ਜਾਣਗੇ ਬੱਚੇ, ਪਰ ਛੁੱਟੀਆਂ ਵਧਾਤੀਆਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਗੋਹੇ ਕੂੜੇ ਵੱਲ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਵਾਈਪਰ ਜਾਂ ਫੇਰਨ। ਮੈਂ ਕਿਹਾ ਖੂ ਕੱਢ ਕੇ ਨਾ ਹੱਥ ਧੋਤੇ ਸੀ, ਮੈਂ ਕਿਹਾ ਚੱਲ ਪਾਣੀ ਜਾਂ ਡੋਲ ਕੇ ਮੈਂ ਕਿਹਾ ਸਾਫ਼ ਕਰ ਦਿੰਦੀ ਸਮਾਰ ਕੇ। ਮੁੜ ਕੇ ਜਦੋਂ ਆਪਾਂ ਮਸ਼ੀਨ 'ਚ ਕੱਪੜੇ ਕੁੱਪੜੇ ਪਾਉਣੇ ਆ, ਫਿਰ ਆਪਾਂ ਉੱਧਰਲੇ ਪੈਰ ਹੁੰਦੇ ਆ ਗੋਹੇ ਕੂੜੇ ਵਾਲੇ, ਤੇ ਬਾਹਲਾ ਹੀ ਰੇਤਾ ਜਿਹਾ ਹੋ ਜਾਂਦਾ, ਚਲਗਲ ਜਿਹੀ ਬਾਹਲੀ ਵੱਜ ਜਾਂਦੀ ਹੈ। ਤੇ ਮੈਂ ਕਿਹਾ ਚਲੋ ਪਾਣੀ ਜਿਹਾ ਕੱਢ ਦਿੰਦੀ ਹਾਂ, ਜਦੋਂ ਨੂੰ ਉੱਧਰ ਮੈਂ ਕਿਹਾ ਗੋਹਾ ਕੂੜਾ ਸਿੱਟ ਕੇ ਆਵਾਂਗੇ, ਉਦੋਂ ਨੂੰ ਹਵਾ ਜਿਹੀ ਨਿਕਲ ਜੂ, ਵਧੀਆ ਸੁੱਕ ਜੇ ਜਾਊਗਾ, ਫਿਰ ਜ਼ਿਆਦਾ ਨਹੀਂ ਖਰਾਬ ਹੁੰਦਾ। ਤੇ ਆਥਣੇ ਵੀ ਪੈਣ ਵੇਲੇ ਵੀ ਭਾਂਡੇ ਭੂੰਡੇ ਮਾਂਜ ਕੇ ਜੀ ਸਾਰਾ ਉਹ ਕਰਕੇ ਨਾ ਕੰਮ ਕੰਮ ਧੰਦਾ ਪੈਣ ਵੇਲੇ ਫੇਰ ਵਾਈਪਰ ਜਿਹਾ ਫੇਰ ਦਿੰਦੇ ਹਾਂ, ਫਿਰ ਤੜਕੇ ਨੂੰ ਫਰਸ਼ ਆ ਜਿਹੜਾ ਵਧੀਆ ਸੁੱਕਿਆ ਸੁੱਕਿਆ ਰਹਿੰਦਾ ਗਾ। ਤੇ ਜੇ ਨਹੀਂ ਤਾਂ ਧੁੰਦ ਧੰਦ ਪੈਂਦੀ ਹੈ ਰਾਤ ਨੂੰ, ਬਾਹਲਾ ਗਿੱਲਾ ਹੋ ਜਾਂਦਾ। ਤੇ ਪਰ ਜਦੋਂ ਵਾਈਪਰ ਜਿਹਾ ਮਾਰ ਦਈਏ ਫਿਰ ਘੱਟ ਗਿੱਲਾ ਹੁੰਦਾ, ਵਧੀਆ ਸੁੱਕ ਜੇ ਜਾਂਦਾ। ਤੇ ਲਓ ਜੀ, ਆਪਾਂ ਇਹ ਤੋਂ ਬਾਅਦ ਆ ਗਏ ਸੀਗੇ ਗੋਹਾ ਕੂੜਾ ਸਿੱਟਣ, ਤੇ ਮੈਂ ਚੱਕ ਲਿਆ ਸੀ ਫੌੜਾ ਤੇ ਆਪਾਂ ਲੱਗ ਗਏ ਸੀ ਗੋਹਾ ਇਕੱਠਾ ਕਰਨ। ਹੁਣ ਠੰਡ ਜਿਹੀ ਹੁੰਦੀ ਆ ਜੀ, ਜਿਉਂ ਕਾਲਿਆਂ ਵਾਲੀ ਗਏ ਹਾਂ ਅਸੀਂ, ਇੱਦੋਂ ਜਾਣ ਤੋਂ ਇੱਕ ਦੋ ਦਿਨ ਪਹਿਲਾਂ ਹੀ ਮੰਮੀ ਜਿਹੜਾ ਕਿ ਗੋਹਾ ਪੱਥਣੋਂ ਹਟ ਗਏ ਸੀ। ਮੰਮੀ ਕਹਿੰਦੀ ਠੰਡ ਹੁੰਦੀ ਆ ਹੁਣ, ਬਾਕੀ ਕਹਿੰਦੀ ਜਿਹੜੀਆਂ ਪਹਿਲਾਂ ਵਾਲੀਆਂ ਹੀ ਪਾਥੀਆਂ ਪਈਆਂ, ਕਹਿੰਦੀ ਉਹ ਵੀ ਨਹੀਂ ਸੁੱਕਦੀਆਂ, ਤੇ ਥਾਂ ਵੀ ਹੈ ਨਹੀਂ ਸੀਗਾ। ਤੇ ਤਾਂ ਕਰਕੇ ਮੰਮੀ ਹੁਣ ਆਪਾਂ ਵੀ ਗੋਹਾ ਜਿਹੜਾ ਕਿ ਐਂ ਇਕੱਠਾ ਕਰ ਲੈਂਦੇ ਹੁੰਦੇ ਹਾਂ ਸਾਰਾ, ਸਣੇ ਸੁੱਕ ਸੱਕ ਜੀ ਤੇ ਸਣੇ ਆਪਾਂ ਗੋਹਾ ਫਿਰ ਮੈਂ ਫੌੜੇ ਨਾਲ ਇਕੱਠਾ ਕਰ ਲੈਂਦੀ ਹੁੰਦੀ ਹਾਂ। ਤੇ ਬਾਕੀ ਜੀ ਬਸ ਬੱਠਲ ਭਰ ਦਿੰਦੀ ਹੁੰਦੀ ਹਾਂ ਦਵਾ ਦਵ, ਮੰਮੀ ਮੈਂ ਤੇ ਮੰਮੀ ਦੋਨੇ ਸਿੱਟ ਲੈਣ ਰਲ ਕੇ। ਊਂ ਤਾਂ ਮੈਂ ਜਸ਼ਨ ਦੇ ਡੈਡੀ ਮੈਨੂੰ ਚੁਕਾ ਦਿੰਦੇ ਹੁੰਦੇ ਸੀ ਪਹਿਲਾਂ ਤਾਂ, ਹੁਣ ਇਹਨਾਂ ਦੇ ਦੋ ਕੁ ਦਿਨ ਹੋ ਗਏ ਜਦ ਨਾ ਸੋਜਾ ਜ਼ਿਆਦਾ ਆਇਆ ਪਿਆ ਗਾ। ਮੇਰੇ ਮਗਰੋਂ ਕਿਤੇ ਇਹਨਾਂ ਨੇ ਕਹਿੰਦੇ ਮੈਂ ਬੱਠਲ ਬੁੱਠਲ ਚੱਕ ਲਏ ਜ਼ਿਆਦੇ ਭਰੇ, ਵੱਡਾ ਬੱਠਲ ਕਹਿੰਦਾ ਰੇਤੇ ਦੇ ਆਪਣੇ ਜਿਹੜੇ ਉਹ, ਤੇ ਪਸ਼ੂਆਂ ਥੱਲੇ ਰੇਤਾ ਸਿੱਟਿਆ ਸੀ ਕਹਿੰਦਾ, ਤੇ ਇਕੱਲੇ ਨੇ ਚੱਕ ਲਏ ਭਰੇ ਬੱਠਲ। ਤੇ ਉਦੋਂ ਦਾ ਕਹਿੰਦਾ ਢਿੱਡ ਬਹੁਤ ਜ਼ਿਆਦਾ ਦੁਖੀ ਜਾਂਦਾ। ਇੱਕ ਦਿਨ ਤਾਂ ਇਹਨਾਂ ਨੇ ਜਿੱਦੇ ਅਸੀਂ ਆਏ ਉਦੋਂ ਤਾਂ ਰੋਟੀ ਵੀ ਨਹੀਂ ਖਾਧੀ, ਕਹਿੰਦਾ ਜੀਅ ਨਹੀਂ ਕਰਦਾ ਰੋਟੀ ਖਾਣ ਨੂੰ, ਢਿੱਡ ਦੁਖਣ ਲੱਗ ਜਾਂਦਾ। ਫਿਰ ਦਵਾਈ ਬੂਟੀ ਲੈ ਕੇ ਆਏ, ਹੁਣ ਅੱਜ ਤਾਂ ਠੀਕ ਆ। ਤਾਂ ਕਰਕੇ ਫਿਰ ਮੈਂ ਤੇ ਮੰਮੀ ਸਿੱਟ ਦਿੰਦੀ ਹਾਂ ਗੋਹਾ, ਤੇ ਕੇਰਾਂ ਆਪਾਂ ਫੌੜੇ ਨਾਲ ਕਰ ਲੈਂਦੇ ਹੁੰਦੇ ਹਾਂ ਜੀ ਇਕੱਠਾ ਸਾਰਾ। ਤੇ ਫਿਰ ਆਪਾਂ ਜਿਹੜਾ ਕਿ ਰੂੜੀ 'ਤੇ ਬਸ ਮੰਮੀ ਨੂੰ ਚੁਕਾ ਦਿੰਦੀ ਹਾਂ, ਫਿਰ ਸਿੱਟਿਆ ਹੁੰਦੇ ਆ ਮੰਮੀ। ਤੇ ਇਹ ਦੋ ਗਾਈਆਂ ਆਪਣੀਆਂ ਅੰਦਰ ਤਾਂ ਖੜੀਆਂ ਜੀ, ਕਿਉਂਕਿ ਆਪਣੇ ਬਾਹਰ ਹੈ ਜਿਹੜੀ ਕਿ ਜਿਹੜੀ ਖੁਰਨੀ ਢਾਈ ਜੀ ਨਹੀਂ ਪਈ ਸੀ, ਇੱਕ ਤਾਂ ਉਹ ਬਣਾਈ ਹੈ, ਤੇ ਜਿਹੜੀ ਦੂਜੀ ਥੋੜ੍ਹੀ ਜਿਹੀ ਨੀਵੀਂ ਜਿਹੀ ਖੁਰਨੀ ਸੀ ਉਹ ਵੀ ਉੱਚੀ ਕਰੀ ਹੈ। ਦੋਨੇ ਖੁਰਨੀਆਂ ਜਿਹੜੀਆਂ ਕਿ ਵਧੀਆ ਉੱਚੀਆਂ ਕਰਤੀਆਂ, ਤੇ ਉਹ ਗਿੱਲੀ ਸੀ ਤਾਂ ਕਰਕੇ। ਤੇ ਡੈਡੀ ਕਹਿੰਦਾ ਚਾਰ ਕੁ ਦਿਨ ਕੋਈ ਨਹੀਂ, ਕਹਿੰਦੇ ਇਹਨਾਂ ਨੂੰ ਪਾਸੇ ਰੱਖੋ, ਅੰਦਰ ਹੀ ਰੱਖੋ ਦੋਨਾਂ ਨੂੰ, ਇੱਕ ਆਪਣੇ ਬੈੜ ਖੜੀ ਅੰਦਰ, ਇੱਕ ਇਹ ਵਾਲੀ ਗਾਂ ਜਿਹੜੀ ਆਪਣੀ ਸੂਣ ਵਾਲੀ ਹੈ। ਤੇ ਕਹਿੰਦਾ ਨਹੀਂ ਭੰਨ ਦੇਣੀ ਆ ਫੇਰ, ਕਹਿੰਦਾ ਵੀ ਹੈ ਨਾ ਮਸਾਂ ਤਾਂ ਬਣਾਈ, ਅੱਧਾ ਕੱਟਾ ਮਸਾਲੇ ਦਾ ਲੱਗ ਗਿਆ, ਕਹਿੰਦੇ ਦੋ ਚਾਰ ਦਿਨ ਇਹਨਾਂ ਨੂੰ ਪਾਸੇ ਰੱਖੋ ਕਹਿੰਦੇ, ਤੇ ਫਿਰ ਫਿਰ ਬੰਨ੍ਹ ਦਿਓ, ਕਹਿੰਦੇ ਬਾਹਰ ਬੰਨ੍ਹਣ ਲੱਗ ਜਾਂਗੇ। ਤਾਂ ਕਰਕੇ ਇਹ ਦੋਨੇ ਅੰਦਰ ਹੀ ਖੜੀਆਂ ਸੀ। ਤੇ ਲਓ ਜੀ, ਆਪਾਂ ਲੱਗ ਗਏ ਗੋਹਾ ਇਕੱਠਾ ਕਰਨ ਤੇ ਲੱਗ ਗਏ ਭਰਨ ਬੱਠਲ। ਤੇ ਬਾਕੀ ਜੀ ਆਪਦੇ ਕੰਮ ਦਾ ਆਖਦੇ ਹੁੰਦੇ ਹਨਾ, ਆਪਦਾ ਕੰਮ ਹੈ ਜਿਹੜਾ ਕਿ ਵਧੀਆ ਸ਼ੌਂਕ ਨਾਲ ਕਰੇ ਹਨਾ, ਵਧੀਆ ਜੀਅ ਲਾ ਕੇ ਕਰੇ। ਤੇ ਬਾਕੀ ਆਪਾਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਹਨਾ ਕਿ ਆਪਾਂ ਨੂੰ ਵੀ ਵਾਹਿਗੁਰੂ ਨੇ ਵੀ ਕੰਮ ਬਖਸ਼ਿਆ ਹਨਾ। ਇਹ ਵੀ ਕਰਮ ਹੁੰਦੇ ਆ ਕੰਮ ਵੀ, ਤੇ ਜੇ ਆਪਾਂ ਕੰਮ ਕਰਦੇ ਹਾਂ ਇਹ ਵੀ ਆਪਣਾ ਕਰਮ ਹੁੰਦਾ। ਜੇ ਦਸਾਂ ਨੋਹਾਂ ਦੀ ਮਿਹਨਤ ਕਰਦੇ ਹਾਂ ਹਨਾ, ਤਾਂ ਇਹਦੇ ਵਿੱਚ ਕੋਈ ਆਏਂ ਨਹੀਂ ਹੁੰਦਾ ਵੀ ਮੈਂ ਗੋਹਾ ਨਹੀਂ ਸੁੱਟਣਾ, ਮੈਨੂੰ ਅਲਕਤ ਆਉਂਦੀ। ਮੈਨੂੰ ਤਾਂ ਕੋਈ ਉਹ ਨਹੀਂ ਜੀ, ਆਪਾਂ ਨੂੰ ਤਾਂ ਸ਼ੁਰੂ ਤੋਂ ਹੀ, ਆਪਾਂ ਤਾਂ ਜਿਉਂ ਵਿਆਹ ਹੋਇਆ ਸੀ ਆਪਾਂ ਤਾਂ ਲੱਗ ਗਏ ਸੀ ਗੋਹੇ ਕੂੜੇ ਵਾਲੇ ਕੰਮ 'ਤੇ, ਸਾਰੇ ਧਾਰਾਂ ਡੋਕੇ ਵਾਲੇ ਕੰਮ 'ਤੇ ਵਧੀਆ। ਅਤੇ ਬਾਕੀ ਜੇ ਆਖਦੇ ਹੁੰਦੇ ਆਪਦਾ ਘਰ ਆ ਹੈ ਨਾ, ਜੇ ਆਪ ਕਰਾਂਗੇ ਤਾਂ ਚੰਗੀ ਰੋਟੀ ਖਾ ਲਾਂਗੇ ਹੈ ਨਾ। ਅਤੇ ਲਓ ਜੀ, ਲੱਗ ਗਈ ਸੀ ਮੈਂ ਬੱਠਲ ਭਰਨ ਅਤੇ ਮੰਮੀ ਗਏ ਸੀਗੇ ਆ, ਅਤੇ ਮੁੜ ਕੇ ਮੰਮੀ ਨੂੰ ਮੈਂ ਭਰ ਭਰ ਬੱਠਲ ਦਿੱਤੇ ਸੀਗੇ ਚੁਕਾ। ਅਤੇ ਮੰਮੀ ਨੇ ਇੱਥੇ ਬੋਕਰ ਲਾ ਤੀ ਸੀ ਮੈਨੂੰ ਲੱਗਦਾ ਲਗਭਗ, ਅਤੇ ਬੋਕਰ ਵਾਲਾ ਕੰਮ ਨਿਬੇੜਤਾ ਸੀਗਾ ਮੰਮੀ ਨੇ। ਅਤੇ ਲਓ ਜੀ, ਆਪਾਂ ਬੱਠਲ ਦਿੱਤੇ ਸੀ ਮੰਮੀ ਨੂੰ ਚੁਕਾ। ਅਤੇ ਬਸ ਜ਼ਿਆਦਾ ਥੋੜ੍ਹਾ ਜ਼ਿਆਦਾ ਹੀ ਹੋ ਜਾਂਦਾ ਜੀ, ਨਹੀਂ ਤਾਂ ਜੀ ਵੀ ਇੱਕ ਦੋ ਪਸ਼ੂ ਹੋਣ ਦੋ, ਫਿਰ ਤਾਂ ਬੰਦਾ ਚਲੋ ਇਕੱਲਾ ਹੀ ਸਿੱਟਿਆ ਹੁੰਦਾ, ਕਿੰਨਾ ਕੁ ਹੁੰਦਾ, ਚਾਰ ਪੰਜ ਬੱਠਲ ਹੁੰਦੇ ਆ ਹੈ ਨਾ। ਆਪਣੇ ਸੁੱਖ ਨਾਲ ਪਸ਼ੂ ਸਾਰੇ ਵੱਡੇ ਆ, ਕਈ ਹੋਏ ਪਏ ਆ ਹੈ ਨਾ, ਪਸ਼ੂ ਆਪਣੇ ਸੱਤ ਅੱਠ ਪਸ਼ੂ ਹੈ। ਅਤੇ ਵੀ ਚਲੋ ਗੋਹਾ ਵੀ ਜ਼ਿਆਦਾ ਹੋ ਜਾਂਦਾ, ਸੁੱਕਦੇ ਹੋਏ ਚਾਰ ਪੰਜ ਟੋਕਰੇ ਸੁੱਕਦੇ ਸਿੱਟਣੇ ਹੁੰਦੇ ਆ, ਉਹ ਲਾ ਲਓ, ਫਿਰ ਗੋਹਾ ਹੋ ਗਿਆ, ਫਿਰ ਬਾਥਰੂਮ ਕਰਦਾ ਪਸ਼ੂ ਹੈ ਨਾ, ਕਿੰਨਾ ਜ਼ਿਆਦਾ ਵੱਧ ਜਾਂਦਾ। ਤੜਕੇ ਘੱਟੋ ਘੱਟ ਪੰਦਰਾਂ ਸੋਲਾਂ ਬੱਠਲ ਹੁੰਦੇ ਹੈਗੇ, ਅਤੇ ਤਾਂ ਕਰਕੇ ਆਪਾਂ ਸੁੱਟ ਦਿੰਦੇ ਹੁੰਦੇ ਹਾਂ ਮੈਂ ਅਤੇ ਮੰਮੀ ਰਲ ਕੇ। ਅਤੇ ਗੱਲ ਕਰ ਠੰਡ ਭਾਈ ਬਹੁਤ ਜ਼ਿਆਦਾ ਹੁੰਦੀ ਆ, ਬਹੁਤ ਜ਼ਿਆਦਾ, ਜਮਾਂ ਉਂਗਲਾਂ ਲਾਲ ਹੋ ਜਾਂਦੀਆਂ, ਖੂਨ ਖੜ੍ਹ ਜਾਂਦਾ। ਅਤੇ ਪਰ ਆਖਦੇ ਹੁੰਦੇ ਆ ਜੀ ਕੰਮ ਤਾਂ ਆਖਦੇ ਹੁੰਦੇ ਘਰੇ ਹੀ ਸਰੂ। ਲਓ ਜੀ, ਆਪਾਂ ਧਰ ਲਈ ਚਾਹ ਤੇ ਠੰਡ ਬਹੁਤ ਜ਼ਿਆਦਾ ਭਾਈ। ਹੁਣ ਕਿਆ ਪੀਵਾਂਗੇ ਚਾਹ ਤੇ ਨਾਲੇ ਮਚਾਉਣੇ ਚੁੱਲ੍ਹੇ 'ਚ ਅੱਗ ਤੇ ਸੇਕ ਲਾਂਗੇ ਦਸ ਮਿੰਟ, ਨਾਲੇ ਪੀ ਲਾਂਗੇ ਚਾਹ। ਹੱਥ ਦੇਖੋ ਜਮਾਂ ਲਾਲ ਹੋ ਰਹੇ ਆ, ਐਂ ਠੰਡੇ ਠੰਡੇ ਹੋ ਰਹੇ ਆ ਗੜੇ ਵਰਗੇ। ਤੇ ਬਸ ਆਪਣੀ ਚਾਹ ਵੀ ਉਬਲੇ ਫੜਾ ਕੇ ਸਾਰਿਆਂ ਨੂੰ, ਤੇ ਫਿਰ ਮੈਂ ਤੇ ਮੰਮੀ ਤਾਂ ਚੁੱਲ੍ਹੇ ਮੂਹਰੇ ਬਹਿ ਕੇ ਹੀ ਪੀਵਾਂਗੇ। ਕੱਲ੍ਹ ਡੈਡੀ ਨਿੰਬੂ ਲਿਆਏ, ਜਸ਼ਨਾ ਕੱਲ੍ਹ ਵੀਡੀਓ 'ਚ ਨਹੀਂ ਆਖੀ ਜਾਂਦਾ ਸੀ ਮੰਮੀ ਨਿੰਬੂ ਪਾਣੀ ਬਣਾਈਏ। ਦੇਖੋ ਕਿੰਨੇ ਸੋਹਣੇ ਨਿੰਬੂ, ਪੂਰੇ ਵੱਡੇ ਵੱਡੇ ਨਿੰਬੂ। ਲਓ ਜੀ, ਬਸ ਆਪਾਂ ਥੋੜ੍ਹਾ ਪੀ ਕੇ ਚਾਹ ਫਿਰ ਹੁੰਦੇ ਆ ਝਾੜੂ ਪੋਚੇ ਵਾਲੇ ਕੰਮ ਤੇ। ਤੇ ਮੰਮੀ ਪਾਈ ਜਾਂਦੇ ਮਸ਼ੀਨ 'ਚ ਕੱਪੜੇ। ਲਓ ਜੀ, ਮੰਮੀ ਪਾਈ ਜਾਂਦੇ ਮਸ਼ੀਨ 'ਚ ਕੱਪੜੇ। ਬਾਹਲੀ ਤੇਲ ਸੀ ਮੰਮੀ ਰਾਤ, ਤਾਂ ਹੀ ਅੱਜ ਤੜਕੇ ਚੱਕ ਗਿਆ।
ਹੂੰ ਇਹਦੇ ਹੱਥ ਨਾਲ ਲੈ ਜਾਣਾ ਤੜਕੇ ਤੱਕ ਜਾਂਦਾ।
ਹੂੰ
ਆਹੀ ਨਹੀਂ ਦੇ ਦਾ ਹਨਾ।
ਬਸ ਆਹੀ ਹੈ।
ਡੈਡੀ ਲਾਓ ਫਿਰ ਪਾ ਦਾਂਗੇ, ਫਿਰ ਪਾਣੀ ਕਰਾਂਗੇ।
ਹਾਂ,
ਇੱਕ ਇੱਕ ਹੈ ਨਹੀਂ ਉਹਦੀ।
ਜਸ਼ਨੇ ਦੀ ਨਹੀਂ ਹੈਗੀ, ਨਹੀਂ ਹੈ ਹੀ ਨਹੀਂ, ਨਿੱਕਰ ਨਹਾਤਾ ਹੀ ਨਹੀਂ।
ਹਾਂ, ਫੜਾ ਕੇ ਜਾਈ, ਮੈਂ ਇੱਥੇ ਮਸ਼ੀਨ ਤੇ ਧਰ ਦਿਆਂ, ਮੈਂ ਪਾ ਦੂੰਗੀ ਲਾਲ ਜੀ।
ਕਿਹੜੇ ਆ ਲੀੜੇ? ਲਓ ਜੀ, ਪੀ ਲਓ ਸਾਰੇ ਭੈਣ ਭਰਾ ਚਾਹ ਪਿੰਨੀ ਦੇ ਨਾਲ। ਤੇ ਮੈਂ ਤੇ ਮੰਮੀ ਨੇ ਮਚਾ ਲਈ ਅੱਗ।
ਨਾਲ ਚਾਹ ਪੀ ਲਓ ਦੂਜੀ ਵਾਰ ਦੇ ਨਾਲ ਖਾ ਲਓ ਪਿੰਨੀ।
ਹੋਰ ਠੰਡ ਭਾਈ ਬਹੁਤ ਜ਼ਿਆਦਾ।
ਬਾਹਲੀ ਠੰਡ ਆ ਅੱਜ, ਕੱਲ੍ਹ ਨਾਲੋਂ ਅੱਜ ਘੱਟ ਆ।
ਨਹੀਂ, ਅੱਜ ਅੱਜ ਧੁੱਪ ਕੱਢੂਗਾ।
ਅੱਜ ਹੱਥ ਨਹੀਂ ਇੰਨੇ ਠਰੇ। ਕੱਲ੍ਹ ਤਾਂ ਮੈਂ ਤਿੰਨ ਵਾਰੀ ਧੋਤੇ ਤੱਤੇ ਪਾਣੀ ਨਾਲ ਬੱਠਲ ਸਿੱਟਦੀ ਨਹੀਂ।
ਤੇ ਹੁਣ ਅੱਜ ਧੁੱਪ ਕੱਢੂਗਾ ਜੀ ਟਾਈਮ ਦੇ ਨਾਲ ਰੱਬ। ਰਾਤ ਇੰਨੀ ਜ਼ਿਆਦਾ ਧੁੰਦ ਸੀ ਤੇ ਕੁਛ ਨਹੀਂ ਦੀਂਦਾ ਸੀ, ਤੇ ਹੁਣ ਤਾਂ ਹੀ ਚੱਕ ਗਿਆ ਥੋੜ੍ਹੀ ਜਿਹੀ, ਤੇ ਹੁਣ ਲੱਗਦਾ ਵੀ ਟਾਈਮ ਦੇ ਨਾਲ ਧੁੱਪ ਨਿਕਲੂਗੀ।
ਕੁਛ ਨਹੀਂ ਦੀਂਦਾ ਸੀ। ਕੱਪੜੇ ਤਾਂ ਲੀੜੇ ਸੁੱਕ ਜਾਣ ਤੇ ਤਾਂ ਵੀ ਧੋ ਦੂੰ, ਲੱਤਾਂ ਹੀ ਧੋ ਦੂੰਗੀ ਆਪਦੇ।
ਤੇ ਹੋਰ ਕੱਲ੍ਹ ਵਾਲੇ ਗਿੱਲੇ ਆ ਬਾਹਰ ਪਾ ਦਈਏ।
ਨਾ ਜੀ ਕਰਦਾ ਨਾ ਲਾਉਣ ਨੂੰ ਜੀ ਨਹੀਂ ਕਰਦਾ, ਲੱਤਾਂ ਹੀ ਠਰਦੀਆਂ ਉਹ ਉਹਨਾਂ ਨਾਲ ਲੱਤਾਂ ਉਹ ਤਾਂ ਆਰ ਪਾਰ ਐਂ ਦੀਂਦਾ ਜਿਵੇਂ ਪਤਾ ਲੀੜਾ ਹੁੰਦਾ, ਇੰਨੇ ਘਸ ਗਏ।
ਤੇ ਹੋਰ ਹੂੰ ਚਲੋ ਜੀ, ਪੀ ਲਈਏ ਚਾਹ ਪਾਣੀ, ਫਿਰ ਹੁੰਦੇ ਝਾੜੂ ਪੋਚੇ ਵਾਲਾ ਕੰਮ। ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਝਾੜੂ ਲਾਉਣ ਤੇ ਕਮਰੇ ਵਗੈਰਾ ਚੋਂ ਮੈਂ ਸਾਰੇ ਕੱਢ ਲਿਆਈ ਸੀ। ਪਹਿਲਾਂ ਸਕੂਟਰੀ ਖੜ੍ਹੀ ਸੀ ਉੱਧਰਲੇ ਕਮਰੇ 'ਚ ਚਾਰਜ ਲੱਗੀ ਤੇ ਜਸ਼ਨ ਦੇ ਡੈਡੀ ਬਾਹਰ ਸੀਗੇ ਉਦੋਂ। ਮੈਂ ਕਿਹਾ ਚਲੋ ਮੈਂ ਮੈਂ ਹੀ ਕੱਢ ਦਿੰਦੀ ਹਾਂ। ਪਹਿਲਾਂ ਸਕੂਟਰੀ ਉਰੇ ਲਾ ਕੇ ਠੱਲ ਕੇ ਰੱਖੀ, ਕਿਉਂਕਿ ਐਂ ਹੋ ਜਾਂਦਾ ਜੀ ਇਹਨਾਂ ਨੇ ਦੁੱਧ ਪਾਉਣ ਜਾਣਾ ਹੁੰਦਾ, ਫਿਰ ਜਦੋਂ ਝਾੜੂ ਝੂੜੂ ਲੱਗਿਆ ਹੋਵੇ ਬਾਅਦ 'ਚ ਕੱਢਦੇ ਆ, ਫਿਰ ਨਾ ਉਹਦੇ ਨਾਲ ਰੇਤਾ ਜਿਹਾ ਹੁੰਦਾ ਟਾਇਰਾਂ ਦੇ ਨਾਲ, ਦੁਬਾਰੇ ਫੇਰ ਮੈਨੂੰ ਝਾੜੂ ਚੱਕਣਾ ਪੈਂਦਾ ਗਾ। ਅਤੇ ਤਾਂ ਕਰਕੇ ਸਕੂਟਰੀ ਮੈਂ ਬਾਹਰ ਲਾਤੀ ਸੀ ਕੱਢ ਕੇ, ਅਤੇ ਮੈਂ ਕਿਹਾ ਚਲੋ ਜਦੋਂ ਇਹ ਜਾਣਗੇ, ਚਲੋ ਆਪਦੀ ਪਰੇ ਬਾਹਰ ਦੀ ਬਾਹਰ ਹੀ ਲੈ ਜਾਣਗੇ, ਮੈਂ ਕਿਹਾ, ਅਤੇ ਮੁੜ ਕੇ ਮੈਨੂੰ ਨਹੀਂ ਦੁਬਾਰੇ ਝਾੜੂ ਫੇਰ ਚੱਕਣਾ ਪੈਂਦਾ ਗਾ। ਅਤੇ ਆਪਾਂ ਲੱਗ ਗਏ ਸੀਗੇ ਜੀ ਝਾੜੂ ਕੱਢਣ ਅਤੇ ਕਮਰੇ ਕੋਨਾਂ 'ਚ ਕੱਢ ਲਿਆ। ਜਸ਼ਨ ਆਪਣਾ ਹਜੇ ਪਿਆ ਸੀ ਅਤੇ ਮੰਮੀ ਇੰਨੇ ਕੀ ਕਰ ਰਹੇ ਸੀ, ਮੰਮੀ ਘਰ ਪਸ਼ੂਆਂ ਨੂੰ ਪਾਣੀ ਧਾਣੀ ਪਿਆ ਰਹੇ ਸੀਗੇ। ਅਤੇ ਚਲੋ ਜੀ ਐਂ ਰਲ ਮਿਲ ਕੇ ਹੈ ਨਾ ਜਿਹੜਾ ਕਿ ਕੰਮ ਹੋ ਜਾਂਦਾ ਗਾ। ਅਤੇ ਠੰਡ ਦੇ ਵਿੱਚ ਤਾਂ ਚਲੋ ਆਖਦੇ ਹੁੰਦੇ ਆ ਵੀ ਦੋ ਜਣੇ ਹੋਣ ਤਾਂ ਬਾਹਲੀ ਵਧੀਆ ਗੱਲ ਆ, ਬਾਕੀ ਅਸੀਂ ਤਾਂ ਤਿੰਨ ਹੋ ਜਾਂਦੇ ਹਾਂ। ਜਸ਼ਨ ਦੇ ਡੈਡੀ ਵੀ ਬਹੁਤ ਉੱਧਰ ਪਸ਼ੂਆਂ ਵਾਲੇ ਕੰਮ 'ਚ ਸਹਾਰਾ ਲਵਾਉਂਦੇ ਆ, ਦੁੱਧ ਦੱਧ ਪਾ ਕੇ ਆ ਕੇ ਇਹਨਾਂ ਨੇ ਪਸ਼ੂ ਪਸ਼ੂ ਬਾਹਰ ਬੰਨਣੇ ਹੁੰਦੇ ਆ, ਫਿਰ ਫੌੜਾ ਫੂੜਾ ਫੇਰ ਦਿੰਦੇ ਆ ਅਤੇ ਵਧੀਆ ਬਹੁਤ ਸੌਖੀ ਹੋ ਜਾਂਦੀ ਬੋਕਰ ਲਾਉਣੀ। ਮੰਮੀ ਨੂੰ ਬਾਅਦ 'ਚ ਗੋਹਾ ਚੁਕਾ ਦਿੰਦੇ ਆ। ਚਲੋ ਹੁਣ ਤਾਂ ਥੋੜ੍ਹੇ ਜਿਹੇ ਕੰਡਮ ਹੋਏ ਪਏ ਆ, ਨਹੀਂ ਤਾਂ ਦਿਵਾਲ ਹੀ ਨਹੀਂ ਹੁੰਦੇ, ਪਾਣੀ ਧਾਣੀ ਵੀ ਪਿਆਉਣਾ ਇਹਨਾਂ ਨੇ ਹੈ ਨਾ। ਅਤੇ ਚਲੋ ਸਹਾਰਾ ਲੱਗ ਜਾਂਦਾ ਜੀ, ਬਾਕੀ ਵਧੀਆ ਰਲ ਮਿਲ ਕੇ ਕੰਮ ਕਰਦੇ ਆ ਹੈ ਨਾ। ਤਾਂ ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ, ਕਹਿੰਦੇ ਦੀਦੀ ਤੁਸੀਂ ਸਾਰੀ ਫੈਮਿਲੀ ਵਧੀਆ ਰਲ ਮਿਲ ਕੇ ਕੰਮ ਕਰਦੇ ਹੋ, ਕਹਿੰਦੇ ਸਾਨੂੰ ਦੇਖ ਕੇ ਬਹੁਤ ਵਧੀਆ ਲੱਗਦਾ। ਹੁਣ ਕੱਲ੍ਹ ਇੱਕ ਕੈਨੇਡਾ ਤੋਂ ਆਪਣੇ ਭੈਣ ਉਹਨਾਂ ਦਾ ਫੋਨ ਆਇਆ, ਉਹ ਅੱਗੇ ਕਹਿਣ ਲੱਗ ਕਹਿੰਦੇ ਜੀ ਦੀਦੀ ਅਸੀਂ ਨਾ ਤੁਹਾਨੂੰ ਦੇਖਦੇ ਹੁੰਦੇ ਹਾਂ, ਕਹਿੰਦੀ ਤੁਹਾਡੇ ਵਲੋਗ, ਕਹਿੰਦੀ ਕਮੈਂਟ ਪਰ ਅਸੀਂ ਕਦੇ ਹੀ ਕਰਦੇ ਹਾਂ। ਅਤੇ ਉਹਨਾਂ ਨੇ ਇੰਸਟਾਗ੍ਰਾਮ 'ਤੇ ਆਪਣੀ I D ਕੱਢੀ, ਉੱਥੇ ਫੋਨ ਆਇਆ ਉਹਨਾਂ ਦਾ ਇੰਸਟਾਗ੍ਰਾਮ 'ਤੇ, ਅਤੇ ਕਹਿੰਦੇ ਦੀਦੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਹੋ, ਕਹਿੰਦੇ ਜੀ ਸਾਰਾ ਪਰਿਵਾਰ ਕੰਮ ਕਰਦੇ ਹੋ, ਕਹਿੰਦੇ ਰਲ ਮਿਲ ਕੇ ਪਸ਼ੂ ਮੈਸਾਂ ਸਾਂਭਦੇ ਹੋ, ਸਾਨੂੰ ਕਹਿੰਦੇ ਬਹੁਤ ਟਾਈਮ ਹੋ ਗਿਆ ਇੱਥੇ ਕੈਨੇਡਾ ਆਇਆਂ ਨੂੰ, ਕਹਿੰਦੇ ਅਤੇ ਜਦੋਂ ਤੁਹਾਡਾ ਕੰਮ ਧੰਦੇ ਕਰਦੇ ਤੁਹਾਨੂੰ ਦੇਖਦੇ ਹਾਂ, ਸਾਨੂੰ ਪਿੰਡਾਂ ਦਾ ਕਲਚਰ ਦੇਖਦੇ ਹਾਂ, ਕਹਿੰਦੇ ਤੁਹਾਡੇ ਬਲੋਗ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਤਾਂ thank you ਭੈਣੇ ਹੈ ਨਾ ਇੰਨਾ ਮਾਣ ਸਨਮਾਨ ਅਤੇ ਪਿਆਰ ਦੇਣ ਲਈ। ਕਹਿੰਦੀ ਕਮੈਂਟ ਨਹੀਂ ਕਦੇ ਕਰਿਆ ਜਾਂਦਾ, ਕਦੇ ਤਾਂ ਭਲਾ ਕਰਦਾ, ਪਰ ਮੈਂ ਬਲੋਗ ਕਹਿੰਦੀ ਅਸੀਂ ਸਾਰੇ ਤੁਹਾਡਾ ਡੇਲੀ ਹੀ ਦੇਖਦੇ ਹਾਂ, ਕਹਿੰਦੀ ਤੁਹਾਡੇ ਬਹੁਤ ਵਧੀਆ ਬਲੋਗ ਹੁੰਦੇ ਆ। ਅਤੇ ਬਸ ਜੀ ਇਹੀ ਪਿਆਰ ਅਤੇ ਸਪੋਰਟ ਆ ਹੈ ਨਾ ਤੁਹਾਡਾ ਜਿਹੜਾ ਆਪਾਂ ਖੱਟਿਆ ਗਾ। ਅਤੇ ਚਲੋ ਬਾਕੀ ਜਿੱਥੋਂ ਤੀਕਰ ਵੀ ਪਹੁੰਚੇ ਹਾਂ ਹੈ ਨਾ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਪੋਰਟ ਦੇ ਨਾਲ ਹੀ ਪਹੁੰਚੇ ਹਾਂ ਜੀ। ਇਸੇ ਤਰ੍ਹਾਂ ਸਪੋਰਟ ਕਰਿਆ ਕਰੋ ਅਤੇ ਅੱਗੇ ਦੀ ਅੱਗੇ ਹੋਰ ਵੀ ਜ਼ਿਆਦਾ ਸਪੋਰਟ ਕਰਿਆ ਕਰੋ ਹੈ ਨਾ, ਕਿਉਂਕਿ ਆਪਣਾ ਚੈਨਲ ਤੁਹਾਡੇ ਨਾਲ ਤੁਹਾਡੇ ਸਿਰ 'ਤੇ ਆ ਜੀ ਅਸੀਂ ਤਾਂ ਹੈ ਨਾ। ਜੇ ਤੁਸੀਂ ਸਪੋਰਟ ਕਰੋਗੇ ਫੇਰ ਹੀ ਆ, ਨਹੀਂ ਆਪਾਂ ਇਕੱਲੇ ਤਾਂ ਕੁਛ ਨਹੀਂ ਕਰ ਸਕਦੇ। ਅਤੇ ਲਓ ਜੀ, ਇੱਥੇ ਆਪਾਂ ਲਗਭਗ ਝਾੜੂ ਵਾਲਾ ਕੰਮ ਫਤਿਹ ਕਰ ਹੀ ਦਿੱਤਾ ਸੀ।
ਲਓ ਜੀ, ਆਪਾਂ ਲੱਗ ਗਏ ਰੋਟੀ। ਜਸ਼ਨ ਆਪਣਾ ਹੁਣ ਉੱਠਿਆ, ਕਹਿੰਦਾ ਇਹਨਾਂ ਦੀਆਂ ਛੁੱਟੀਆਂ ਵੱਧ ਗਈਆਂ ਤੇ ਆਪ ਨੂੰ ਵੀ ਐਂ ਹੋ ਜਾਂਦਾ ਜਵਾਕ ਠੰਡ ਹੈ ਨਾ, ਕਾਹਨੂੰ ਖਾਣਾ। ਆਪਣੇ ਸਟੈਂਡ ਹੈਗਾ ਉਹ ਜਿਹੜਾ ਜਸ਼ਨ ਦੇ ਡੈਡੀ ਉਦੋਂ ਅਜਮੇਰ ਤੋਂ ਲੈ ਕੇ ਆਏ ਸੀਗੇ ਤੇ ਜਮਾ ਨਹੀਂ ਆਪਾਂ ਖਰਾਬ ਕਰਿਆ। ਅੱਜ ਪਤਾ ਨਹੀਂ ਕੀ ਚੱਕਰ ਪੈ ਗਿਆ ਉਹਦਾ, ਅੱਜ ਰਿਮੋਟ ਨਹੀਂ ਚੱਲਿਆ ਤੇ ਪਤਾ ਨਹੀਂ ਤਾਂ ਭਾਈ ਇੱਥੇ ਬਾਹਰ ਰਹਿ ਗਿਆ ਗੰਧੋਲੀ ਤੇ। ਜਸ਼ਨ ਐਂ ਵੀ ਹੋ ਸਕਦਾ ਨਾ, ਗੰਧੋਲੀ ਤੇ ਰਹਿ ਗਿਆ ਉਹ ਬਾਹਰ ਅੱਜ ਰਾਤ ਕੱਲਾ ਰਿਮੋਟ।
ਕਿਵੇਂ? ਕਿੱਦੇ?
ਸਟੈਂਡ ਤਾਂ ਮੈਂ ਲੈ ਗਈ ਸੀ ਅੰਦਰ।
ਚੱਲਦਾ ਸੀ ਉਦੋਂ?
ਨਾ ਵੀ ਤੜਕੇ ਨਹੀਂ ਚੱਲਿਆ, ਜਦੋਂ ਕੱਲ ਤਾਂ ਚੱਲਦਾ ਸੀ, ਅੱਜ ਜਦੋਂ ਸਵੇਰੇ ਚਲਾਉਣ ਲੱਗੀ ਉਦੋਂ ਨਹੀਂ ਚੱਲਿਆ। ਹੂੰ ਖਾ ਲਓ ਜੀ ਸਾਰੇ ਭੈਣ ਭਰਾ ਪ੍ਰਸ਼ਾਦੇ ਤੇ ਧੁੱਪ ਧੁੱਪੇ ਧਰ ਦਿੰਦੇ ਆ।
ਧੁੱਪੇ ਧਰ ਦੋ।
ਹਾਂ ਹੀ ਕਰਦੇ, ਉਹ ਕੁਰਸੀ ਤੇ ਧਰੇ ਹਾਂ, ਇੱਥੇ ਹੀ ਪਿਆ ਸੀ, ਪਤਾ ਨਹੀਂ ਇੱਥੇ ਨਹੀਂ।
ਕੰਧੋਲੀ ਤੇ ਪਈ।
ਤੇ ਬਾਕੀ ਜੀ ਧੁੱਪ ਅੱਜ ਬਹੁਤ ਹੀ ਸੋਹਣੀ ਕੱਢੀ ਆ, ਸ਼ੁਕਰ ਆ ਰੱਬ ਦਾ ਅੱਜ ਧੁੱਪ ਕੱਢੀ ਰੱਬ ਨੇ। ਨਾਲੇ ਤਾਂ ਕੱਪੜੇ ਸੁੱਕ ਜਾਣਗੇ, ਨਾਲੇ ਆਪਣੀਆਂ ਪਿੱਛੋਂ ਪਾਥੀਆਂ ਚੱਕਣ ਵਾਲੀਆਂ ਪਈਆਂ ਉਹ ਚੱਕ ਕੇ ਆਈਏ। ਤੇ ਥਾਂ ਮਾੜਾ ਮੋਟਾ ਅੱਠ ਨੂੰ ਤੱਕ ਮੰਮੀ ਆ ਰਹੀ ਸੀ, ਕਹਿੰਦੀ ਮਾੜੀ ਜਿਹੀ ਠੰਡ ਹੋਰ ਟੱਪ ਜਾਂਦੀ ਆ ਦੀ, ਹਜੇ ਦੋ ਤਿੰਨ ਦਿਨ ਹੋਰ ਜ਼ਿਆਦਾ ਦੱਸਿਆ ਠੰਡ, ਕਹਿੰਦੀ ਮਹੀਨਾ ਕੁ ਫੇਰ ਪੱਥ ਲਾਂਗੇ ਹੋਰ, ਇੰਨੇ ਆਪਣੇ ਕਹਿੰਦੀ ਦੋ ਗੁਬਾਰੇ ਜੁੜ ਜਾਣਗੇ ਫੇਰ ਮੁੱਕਦੇ ਨਹੀਂ। ਤੇ ਠੰਡ ਟੱਪ ਜਾਂਦੇ ਆ ਵੀ ਚੱਲ ਦੋ ਚਾਰ ਦਿਨ ਹੋਰ ਪਊਗੀ ਜਿਹੜੀ, ਫੇਰ ਪੱਥ ਲਿਆ ਕਰਾਂਗੇ। ਤੇ ਚੱਕ ਕੇ ਆਉਣਾ ਅੱਜ ਪਾਥੀਆਂ, ਨਾਲੇ ਤਾਂ ਪਾਥੀਆਂ ਸੁੱਕ ਜਾਣਗੀਆਂ, ਜਿਹੜੀਆਂ ਸੁੱਕੀਆਂ ਸੁੱਕੀਆਂ ਨਹੀਂ ਉਹ ਇੱਕ ਪਾਸੇ ਧੜਜੀ ਲਾ ਦਾਂਗੇ, ਜਿਹੜੀਆਂ ਜ਼ਿਆਦਾ ਗਿੱਲੀਆਂ ਉਹ ਇੱਕ ਪਾਸੇ ਕਰ ਦਾਂਗੇ। ਤੇ ਅੱਜ ਤਾਂ ਵਧੀਆ ਧੁੱਪ ਕੱਢ ਲਈ ਨਾਲ ਦੀ।
ਮੰਮੀ, ਸਾਡੇ ਪੱਕੇ ਪੇਪਰ ਮਾਰਚ ਚ ਹੁੰਦਾ ਹੈ।
ਹੂੰ ਮਾਰਚ ਚ ਫੇਰ ਪਤਾ ਲੱਗੂਗਾ ਜਵਾਕ ਸਾਡੇ ਕਿੰਨੇ ਕੁ ਪੜ੍ਹਦੇ ਹੈ। ਵਧੀਆ ਪੜ੍ਹਦੇ ਜੀ, ਐਵੇਂ ਜਵਾਕਾਂ ਦੇ ਦਿਮਾਗ ਤੇ ਆ ਜਾਂਦੇ ਬੋਝ ਵੀ ਨਹੀਂ ਪਾਈਦਾ ਹੁੰਦਾ। ਤੇ ਅੱਗੇ ਨਾਲੋਂ ਜਿਵੇਂ ਪਹਿਲਾਂ ਜਿਵੇਂ ਪੜ੍ਹਦੇ ਸੀ, ਅੱਗੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਹੈ ਤੇ ਵਧੀਆ ਪੜ੍ਹਦੇ ਆ ਜਵਾਕ ਆਪਣੇ, ਐਵੇਂ ਨਹੀਂ ਆਖੀ ਆਖਿਆ ਵੀ ਨਹੀਂ ਜਾਂਦਾ ਐਵੇਂ ਤਾਂ ਬਿਨਾਂ ਆਖੇ। ਹੁਣ ਛੁੱਟੀਆਂ ਦਾ ਕੰਮ ਸਾਰਾ ਕੰਪਲੀਟ ਹੈ, ਸਾਰਾ ਕਰ ਰੱਖਿਆ। ਤੇ ਮੈਨੂੰ ਆਏ ਸੀਗਾ ਵੀ ਅੱਜ ਜਾਣਾ ਤੇ ਬਾਬਾ ਛੁ ਭੱਜਿਆ ਫਿਰੇ, ਪਾਪਾ ਛੁੱਟੀਆਂ ਵੱਧ ਗਈਆਂ ਹੈ। ਕੀ ਦੱਸਣ ਗਿਆ ਸੀ ਪਾਪੇ ਨੂੰ?
ਉਹ ਆ ਕਹਿੰਦੇ ਸੀ ਉਹ ਖਬਰ ਤਾਂ ਆ ਗਈ ਵੀਹ ਤਰੀਕ ਤੱਕ ਛੁੱਟੀਆਂ ਵੱਧ ਗਈਆਂ।
ਹੂੰ ਅੱਛਾ, ਹੂੰ ਆਪਣੇ ਵੱਧ ਗਈਆਂ ਜੀ ਛੁੱਟੀਆਂ, ਵੀਹ ਤਰੀਕ ਵੀਹ ਤਰੀਕ ਨੂੰ ਲੱਗੂਗਾ ਹੁਣ ਹੈ ਜਸ਼ਨ।
ਹਮ।
ਤੇ ਰਾਤ ਹੀ ਮੈਸੇਜ ਆ ਗਿਆ ਸਕੂਲ ਵਾਲਿਆਂ ਦਾ, ਕਹਿੰਦੇ ਛੁੱਟੀਆਂ ਵਧਾ ਤੀਆਂ। ਖਾ ਲਓ ਜੀ ਭੈਣ ਭਰਾ ਪ੍ਰਸ਼ਾਦੇ ਤੇ ਦੁੱਧ ਪਕਾ ਕੇ, ਨਾਲ ਤਾਂ ਹਜੇ ਜਿਹੜੇ ਧੋਤੇ ਕੱਪੜੇ ਮਸ਼ੀਨ 'ਚ ਪਾਏ ਸੀ ਉਹ ਤਾਂ ਧੋਤੇ ਗਏ, ਉਹ ਤਾਂ ਪਾ ਤੇ, ਤੇ ਅੰਦਰਲੇ ਬਾਹਰ ਪਾਉਣ ਵਾਲੇ ਪਏ ਆ ਹਜੇ। ਮੰਮੀ ਬੋਕਰ ਲਾਈ ਜਾਂਦਾ ਪਸ਼ੂਆਂ ਥੱਲੇ, ਮੰਮੀ ਆ ਜਾਣਗੇ ਉੱਧਰ, ਪਾ ਦੇਣਗੇ ਆ ਕੇ। ਤੇ ਆਪਾਂ ਰੋਟੀ ਟੁੱਕ ਦਾ ਕਰ ਲਈਏ।
ਹੋਰ ਹੋਰ।
ਹੈ।
ਪਸ਼ੂਆਂ ਨੀਰਾ ਪਾਇਆ ਕਰ ਜਸ਼ਨ।
ਹੂੰ, ਬੱਕਰੀ ਲਿਆ ਦੋ, ਉਹਨੂੰ ਪਾਉਂਗਾ ਮੈਂ।
ਬੱਕਰੀ ਬਸ, ਬੱਕਰੀ ਤਾਂ ਆ ਗਈ ਸਮਝ ਲਾ।
ਬੱਕਰੀ ਤਾਂ ਬਸ ਹਾਂ ਕਰਤੀ ਉਹਨੇ, ਦੋ ਚਾਰ ਦਿਨਾਂ ਚ ਆ ਜੂ।
ਬਸ ਲੈ ਆਵਾਂਗੇ।
ਕਾਟਨ ਨਾਲ ਦੀ ਲਿਆਵਾਂਗੇ।
ਹਾਂ, ਚਿੱਟੀ।
ਹਾਂ, ਚਿੱਟੀ ਚਿੱਟੀ ਲਿਆਇਆ ਕਰਾਂਗੇ, ਲਿਆਵਾਂਗੇ।
ਜਮਾ ਚਿੱਟੀ।
ਹੂੰ, ਆਏ ਤਾਂ ਮਾੜੇ ਮੋਟੇ ਡੱਬ ਜਿਹੇ ਹੋਣਗੇ ਵਿੱਚ ਦੂਜੇ ਲਾਲ ਜਿਹੇ, ਖਾਕੀ ਜਿਹੇ, ਚਿੱਟੀ ਦੇ।
ਐਂ ਤਾਂ ਖਾਕੀ ਡੱਬ ਹੁੰਦਾ ਹੀ ਆ ਵਿੱਚ। ਇਹਨਾਂ ਨੇ ਵੀ ਬੱਕਰੀ ਦੇ ਕੇ ਉਹਦੇ ਕਾਲੀ ਬੱਕਰੀ ਦੇ ਕੇ ਚਿੱਟੀ ਪੱਠ ਲਈ। ਭੋਲੇ ਕਹਿਣ ਕਾਲੀ ਬੱਕਰੀ ਦਿੱਤੀ ਜਸ਼ਨ ਇਹਨਾਂ ਨੇ
ਹੂੰ।
ਵੱਡੀ।
ਵੱਡੀ ਤੇ ਚਿੱਟੀ ਪੱਠ ਲਈ,
ਛੋਟੀ ਨੂੰ ਪਹਾੜੀ ਲੈ ਲਈ।
ਭਾਰੀ ਲੈ ਲਈ।
ਸੌਦਾ ਕਰ ਲਿਆ ਭਾਈ।
ਆ ਗਈ, ਆ ਗਈਆਂ।
ਯੇਰੂ ਬੰਦਾ ਬਣ ਜਾ ਤੂੰ।
ਚੱਲ ਵੜ, ਧੁੱਪੇ ਬਹਿ ਜਾ ਹੁਣ, ਧੁੱਪ ਵਾਧੂ ਨਿਕਲੇ। ਚਲੋ।
ਲਓ ਜੀ, ਸਾਰਾ ਕੰਮ ਨਿਬੜਨ ਤੋਂ ਬਾਅਦ ਆਪਾਂ ਲਾਉਣੇ ਹੁੰਦੇ ਹੈਗੇ ਪੋਚੇ। ਤੇ ਇੱਕ ਤਾਂ ਮੈਂ ਪੋਚੇ ਤਾਂ ਵੈਸੇ ਕਮਰੇ 'ਚ ਤੇ ਬੈਠ ਕੇ ਗੈਲਰੀ 'ਚ ਉਸ ਤਾਂ ਮੈਂ ਲਾਤਾ ਸੀਗਾ ਝਾੜੂ ਲਾਉਣ ਤੋਂ ਬਾਅਦ ਉਹਦੀ ਉਹਦੀ ਤੇ ਆਹ ਰਹਿ ਜਾਂਦਾ ਆਪਣਾ ਚੌਂਤਰਾ ਤੇ ਰਸੋਈ, ਕਿਉਂਕਿ ਇੱਥੇ ਆਵਾਜਾਈ ਹੁੰਦੀ ਹੈ, ਰੋਟੀ ਰੋਟੀ ਖਾਂਦੇ ਆ ਨਾ, ਰੋਟੀ ਆਪਾਂ ਬਾਅਦ 'ਚ ਪਕਾਉਣੇ ਆ। ਤੇ ਇਹ ਮੈਂ ਰਸੋਈ ਤੇ ਹਾਂ ਚੌਂਤਰਾ ਤੇ ਆਪਣਾ ਬਾਥਰੂਮ, ਇਹ ਮੈਂ ਫਿਰ ਬਾਅਦ 'ਚ ਸਾਰਾ ਕੰਮ ਧੰਦਾ ਕਰਕੇ ਚਾਹ ਚੂਹ ਕਰਕੇ ਫਿਰ ਸਾਫ਼ ਕਰਦੀ ਹੁੰਦੀ ਹਾਂ। ਤਾਂ ਕਰਕੇ ਟਾਈਮ ਗਿਆਰਾਂ ਵੱਜ ਗਏ ਸਹੀ। ਤੇ ਬਾਕੀ ਦਾ ਕੰਮ ਕੰਮ ਜਿਹੜਾ ਕਿ ਆਪਣਾ ਸਾਰਾ ਫਤਿਹ, ਬਸ ਬਾਥਰੂਮ ਸਾਫ਼ ਕਰਨਾ ਹੁਣ ਮੈਂ ਇੱਥੇ ਪੋਚਾ ਲਾ ਕੇ। ਲਓ ਜੀ, ਸਾਰਾ ਕੰਮ ਕਰਨ ਤੋਂ ਬਾਅਦ ਆਪਾਂ ਚਾਹ ਪਾਣੀ ਪੀ ਲਿਆ ਤੇ ਪੰਦਰਾਂ ਕੁ ਮਿੰਟ ਬਹਿ ਵੀ ਗਏ ਸੀਗੇ। ਵਧੀਆ ਧੁੱਪ ਅੱਜ ਸੋਹਣੀ। ਤੇ ਆਪਾਂ ਆ ਗਏ ਇੱਧਰ ਬਾੜੇ 'ਚ, ਪਾਥੀਆਂ ਚੱਕ ਦਈਏ ਤੇ ਫਿਰ ਹੋਰ ਪਾਥੀਆਂ ਪੱਥਾਂਗੇ, ਨਾਲੇ ਇਹਨਾਂ ਦੀ ਹਵਾ ਜੀ ਨਿਕਲ ਜੂਗੀ। ਕੋਈ ਐਂ ਪਤਾ ਮੰਮੀ ਕਿਹੜੀਆਂ ਸੁੱਕੀਆਂ ਕਿਹੜੀਆਂ ਨਹੀਂ?
ਉਹ ਸਾਰੀਆਂ ਸਲਾਬਾਂ ਥੱਲੇ ਸਲਾਬਾਂ ਹੀ ਆ।
ਫਿਰ ਉੱਤੇ ਲਾਉਣ ਦਾ ਤਾਂ ਕੋਈ ਫਾਇਦਾ ਨਹੀਂ ਹੈ ਇਹਨਾਂ ਨੂੰ, ਜਾਂ ਤਾਂ ਇਹਨਾਂ ਦੀ ਅੱਡ ਧਾੜ ਬਣਾਈਏ, ਜਿਵੇਂ ਹੋਊ ਕੁਛ ਉੱਥੇ ਲਾ ਦਿੰਨੇ ਆ, ਕੁਛ ਇਹਦੇ ਨਾਲ ਲਾ ਦਿੰਨੇ ਆ।
ਹੋਰ ਹੁਣ ਕਿੱਥੇ ਲੱਗ ਗਏ ਨਾ? ਲਾ ਦੇ।
ਹੋਰ ਉੱਤੇ ਲਾਉਣ ਦਾ ਤਾਂ ਫਿਰ ਤਾਂ ਹਾ ਵੀ ਨਹੀਂ ਸੁੱਕਣੀਆਂ।
ਧੁੱਪਾਂ ਪੈਣ ਲੱਗ ਗਈਆਂ, ਫਿਰ ਤਾਂ ਸੁੱਕ ਜਾਣਗੇ ਤੇ ਰੋਡ ਬਣ ਜਾਣਗੇ। ਨਹੀਂ ਪਈਆਂ ਹਜੇ
ਹੋਰ ਲਓ ਜੀ, ਆਪਾਂ ਕਰੀਏ ਬਾੜੇ ਨੂੰ ਵਿਹਲਾ ਤੇ ਕੁਛ ਇਹਨਾਂ ਦੇ ਲਾ ਦਿੰਨੇ ਆ ਗਿੱਲੀਆਂ, ਉਹ ਵਿਚਾਲੜੀ ਤੇ ਲਾ ਦਿੰਨੇ, ਇੱਕ ਉਹ ਸਿਰੇ ਵਾਲੀ ਤੇ ਲਾ ਦਿੰਨੇ।
ਜਾਂ ਪੱਥਣ ਲੱਗੇ ਆ।
ਆਹ ਵਾਲੀਆਂ ਜਿਹੜੀਆਂ ਸਾਰੀਆਂ ਇਹ ਸੁੱਕੀ ਜਾਣਗੀਆਂ।
ਮੰਮੀ ਲੋਹੜੀ ਤੇ ਆ ਸਿਆਲ ਦੇ ਵਿੱਚ ਬੜੀਆਂ ਪਾਥੀਆਂ ਵਿਕੀਆਂ,
ਤੇ ਫਿਰ ਸ਼ਹਿਰ ਵਾਲਿਆਂ ਲਈਆਂ ਹੋਣਗੀਆਂ।
ਸ਼ਹਿਰਾਂ ਵਾਲਿਆਂ ਨੇ ਲਈਆਂ। ਆਖੀ ਜਾਂਦੇ ਨਾ ਕਿ ਹੁਣ ਨੀ ਭੁੱਖੇ ਮਰਦੇ।
ਹਾਂ, ਆਈ ਆ ਖਬਰ।
ਖਬਰ ਆਈ ਆ ਕਿ ਹੁਣ ਇੱਕ ਜੱਟ ਆਖੀ ਜਾਂਦੇ ਹੁਣ ਨੀ ਭੁੱਖੇ,
ਆਖੇ ਜੱਟ ਆ ਕੇ ਹੁਣ ਨਹੀਂ ਦਬਦੇ, ਆ ਕੇ ਹੁਣ ਤਾਂ ਪਾਥੀਆਂ ਵਿਕਣ ਲੱਗ ਗਈਆਂ।
ਹੁਣ ਤਾਂ ਕਿ ਪਾਥੀਆਂ ਵੀ ਵਿਕਣ ਲੱਗ ਗਈਆਂ। ਲਓ ਜੀ, ਕਰਕੇ ਆਹ ਵਿਹਲਾ ਤੇ ਫਿਰ ਆਪਾਂ ਨਹਾਉਣੇ ਨੂਣੇ ਆ, ਫਿਰ ਬਸ ਉਹੀ ਘੰਟਾ ਘੜੀ ਰੈਸਟ। ਹੁਣ ਤਾਂ ਮੰਮੀ ਫਰਕ ਪੈ ਗਿਆ ਦਿਨਾਂ ਦਾ ਹਨਾ।
ਨਹੀਂ ਤਾਂ ਪੰਦਰਾਂ ਪੋਹ ਨੂੰ ਖੜਨ ਲੱਗ ਜਾਂਦੇ, ਹੁਣ ਤਾਂ ਪੋਹ ਵੀ ਮਾਘ ਵੀ ਚੜ ਗਿਆ।
ਹੂੰ, ਹੁਣ ਤਾਂ ਬਹੁਤ ਵਧੀਆ ਵਧੀਆ ਹੋ ਗਏ ਦਿਨ, ਅੱਜ ਤਾਂ ਪੂਰਾ ਹੀ ਫਰਕ ਆ ਧੁੱਪ ਦਾ ਕਰਕੇ।
ਧੁੱਪ ਦਾ ਕਰਕੇ ਐ ਝੁੰਬ ਹੁੰਦਾ ਹੋਇਆ ਤਾਂ ਨਹੀਂ।
ਹੂੰ, ਫਿਰ ਤਾਂ ਹੱਥ ਹੀ ਨਹੀਂ ਖੁੱਲਦਾ। ਹੁਣ ਬੱਦਲਵਾਈ ਹੀ ਕਰਨੀ ਹੈ ਨਾ,
ਹੂੰ।
ਬੱਲੀ ਕਰਦਾ ਧੁੱਪ ਛਾਂ ਜੀ। ਅੱਜ ਪਸ਼ੂਆਂ ਦਾ ਪਾਲਾ ਉੱਡ ਗਿਆ।
ਹੋਰ।
ਲਓ ਜੀ, ਬਸ ਸਾਡਾ ਪੰਦਰਾਂ ਮਿੰਟਾਂ ਦਾ ਕੰਮ ਵੀ ਨਹੀਂ ਸੀਗਾ। ਕਹਿੰਦੇ ਹੁੰਦੇ ਆ ਘੋਲ ਹੀ ਵੱਡੀ ਹੁੰਦੀ ਹੈ ਨਾ ਮੰਮੀ।
ਹੋਰ।
ਚੱਲ ਹੁਣ ਸੁੱਕੀ ਜਾਣਗੇ, ਹਜੇ ਤੱਕ ਇਹਨਾਂ ਨਹੀਂ ਲੱਗਦੇ ਭੂੰਡ ਜੇ ਹਨਾ।
ਹਜੇ ਨਹੀਂ ਤੇ ਤੇਰਾ ਠੰਡਾ
ਹੂੰ
ਇਹ ਮਹੀਨਾ ਤਾਂ ਹੋਰ ਨਹੀਂ ਲੱਗਦੇ, ਜਦੋਂ ਗਰਮੈਸ਼ ਹੁੰਦੀ ਨਾ ਉਦੋਂ ਨਿਕਲਦੇ।
ਹੂੰ, ਚੱਕੋ ਭਾਈ। ਲਓ ਜੀ, ਪਸ਼ੂ ਦੇਖੋ ਅੱਜ ਬੈਠੇ ਕਿਵੇਂ ਆਰਾਮਦਾਰੀ ਨਾਲ।
ਮੈਂ ਤਾਂ ਗੱਭ ਜਾ ਲਈ
ਹੂੰ, ਤੇ
ਨਾਲ ਚੁੱਪ ਗਿਆ।
ਚੱਲ
ਮਸਾਂ ਧੁੱਪ ਕੱਢੀ ਅੱਜ ਤਾਂ ਰੱਬ ਨੇ।
ਹੋਰ।
ਪਸ਼ੂ ਚੱਲ ਅੱਜ ਧੁੱਪ ਸੇਕ ਲੈਣਗੇ ਵਧੀਆ। ਬਸ ਜੀ ਹੁਣ ਨਹਾਉਣ ਦੀ ਕਰਦੇ ਆ ਤਿਆਰੀ। ਆ ਹੋਰ ਪਾੜ ਕੇ ਪਾੜ ਕੇ ਲੱਕੜਾਂ ਜੀਆਂ।
ਕਰਕੇ ਵੱਢੀਆਂ ਆ ਰਹੀਆਂ ਇਹਨਾਂ ਨੇ ਪਾੜੀਆਂ ਤਾਂ ਡੈਡੀ ਨੇ ਪਾੜੀ ਉਹ।
ਹੂੰ ਤੇ ਚਲੋ ਜੀ, ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ।
ਹਾਂਜੀ।
ਅੱਜ ਸਵੇਰ ਦੇ ਕੰਮ ਧੰਦੇ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੇ। ਤੇ ਹੁਣ ਅੱਜ ਮੰਮੀ ਛਾਂ ਜੀ ਚੰਗੀ ਲੱਗਦੀ ਆ ਨਾ, ਉਧਰੋਂ ਆਈਆਂ ਆਪਾਂ, ਧੁੱਪਿਓ ਆਏ, ਪਤੰਗੇ ਨਿਕਲਣਾ ਉੱਥੇ ਪਿੰਡੇ ਦੇ, ਬੜਾ ਸੀਹਾ ਲੱਗਦਾ ਜੀ ਆਪਣੇ ਉਧਰਲੇ ਮਗਰਲੀ ਸਾਈਡ ਤਾਂ।
ਹੋਰ ਹੋਰ।
ਤੇ ਬੇਰ ਬਹੁਤ ਖਾਂਦੇ ਆ ਤੋਤੇ, ਥੱਲੇ ਢੇਰ ਹੀ ਲਾ ਰੱਖੇ ਆ। ਤੇ ਮੈਂ ਕਿਹਾ ਚਲੋ ਅੱਜ ਆਪਾਂ ਤੁਹਾਡੇ ਨਾਲ ਸਵੇਰ ਦੇ ਕੰਮ ਧੰਦੇ ਜਿਹੜੇ ਸ਼ੇਅਰ ਕਰੇ ਤੇ ਆਪਾਂ ਵੀਡੀਓ the and ਕਰ ਦਿੰਨੇ ਆ ਇੱਥੇ। ਤੇ ਫਿਰ ਆਪਾਂ ਕੁਛ ਕੁ ਜਿਹੜੇ ਵੀ ਚੁੱਪਚਾਪ ਆਪਾਂ ਕੰਮ ਕਰਦਿਆਂ ਦੀ ਵੀਡੀਓ ਸ਼ਾਰਟ ਲਏ ਆ, ਉਹ 'ਤੇ ਆਪਾਂ ਕਰਾਂਗੇ ਵੋਇਸ ਓਵਰ। ਤੇ ਹੁਣ ਤਾਂ ਕਿਰਾਏ ਲੱਗਿਆ ਪਿਆ ਨਾਲ ਹੀ ਦਵਾ ਦਾ। ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਕੰਮ ਕੰਮ ਧੰਦੇ ਜਸ਼ਨ ਜਸ਼ਨ ਦੇ ਡੈਡੀ ਤੇ ਆਪਣੇ ਡੈਡੀ ਦੋਨੇ ਤਿੰਨੇ ਉਹ ਰੇਹ ਪਾਈ ਜਾਂਦੇ ਆ। ਫਿਰ ਆਪਣੀ ਬਾਰੀ ਹੈਗੀ ਕੱਲ੍ਹ ਨੂੰ, ਰੇਹ ਪਾਈ ਜਾਂਦੇ ਕਣਕ ਦੇ ਵਿੱਚ। ਤੇ ਕਹਿੰਦੇ ਅੱਜ ਵਧੀਆ ਧੁੱਪਾ, ਵਧੀਆ ਦਿਨ ਹੈਗਾ, ਕੱਲ੍ਹ ਨੂੰ ਕੀ ਪਤਾ ਕਿਹੋ ਜਿਹਾ ਦਿਨ ਲਾਊਗਾ। ਤੇ ਕੱਪੜੇ ਕੁੱਪੜੇ ਆਪਣੇ ਫਾਈਨਲੀ ਜਿਹੜੇ ਕਿ ਸਾਰੇ ਸੁੱਕ ਜਾਣਗੇ, ਵਧੀਆ ਰੋਡ ਬਣ ਜਾਣਗੇ। ਅਜੇ ਤਾਂ ਕੱਲ੍ਹ ਵਾਲੇ ਤਾਂ ਸੁੱਕ ਗਏ ਵਧੀਆ, ਅੱਜ ਧੋਤੇ ਜਿਹੜੇ ਉਹ ਵੀ ਸੁੱਕ ਜਾਣਗੇ। ਤਾਰਾਂ ਤਿੰਨ ਭਰੀਆਂ ਪਈਆਂ ਤੇ ਚਲੋ ਸੁੱਕ ਜਾਣਗੇ ਵਧੀਆ। ਵੇਖੋ, ਤੇ ਬਾਥਰੂਮ ਆਪਾਂ ਕਰਤਾ ਵਧੀਆ ਕਲੀਨ ਜੀ, ਇਸ ਤਰ੍ਹਾਂ ਕਰਤਾ ਕਲੀਨ ਵਧੀਆ। ਹੁਣ ਆਪਾਂ ਆਰਾਮਦਾਰੀ ਨਾਲ ਬਹਿ ਸਕਦੇ ਹਾਂ, ਕਿਉਂਕਿ ਆਪਾਂ ਹੁਣ ਕੰਮ ਧੰਦਾ ਆਪਣਾ ਨਿਬੜਿਆ ਹੋਇਆ, ਨਹਾਉਣੇ ਆ, ਘੰਟਾ ਘੜੀ ਕਰਦੇ ਆ ਰੈਸਟ। ਤੇ ਚਲੋ ਜੀ, ਇਸੇ ਦੇ ਨਾਲ ਕਰਦੇ ਹਾਂ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।